ਟਾਰਗੇਟ ਦਿੰਦਾ। ਦੇਖੋ, ਉੱਪਰੋਂ ਜਿੱਥੋਂ ਸ਼ਾਰਟ ਦੀ ਪੋਜੀਸ਼ਨ ਲਾਲ ਬਣਾਤੀ ਤੇ ਥੱਲੇ ਜਿੱਥੇ ਕਿਤੇ ਬਾਇਰ ਹੋਊਗਾ, ਉੱਥੇ ਨਾ ਇਹਨੇ ਨਾ ਗ੍ਰੀਨ ਕਲਰ ਦਾ ਕੁਝ ਬਣਾਇਆ ਹੋਊਗਾ ਵੀ ਜਿੱਥੇ ਤੁਸੀਂ ਆਪਣਾ ਬਾਇੰਗ ਦੀ ਓਪਰਚੁਨਿਟੀ ਆ, ਤੁਸੀਂ ਖਰੀਦ ਲੈ ਦੇਖ ਸਕਦੇ ਆ, ਚਾਹੇ ਅੱਧੇ ਘੰਟੇ 'ਚ ਹੋਵੇ, ਚਾਹੇ 15 ਮਿੰਟ 'ਚ ਹੋਵੇ। ਵੈਸੇ ਇਦਾਂ ਦੀਆਂ ਗੱਲਾਂ ਕੋਈ ਦੱਸਦਾ ਨਹੀਂ ਹੈਗਾ ਯਾਰ ਅਗਲਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ kulveersadhraਨਵਾਂਸ਼ਹਿਰ। ਸੋ ਦੋਸਤੋ, ਜਿਹੜੇ ਦੋਸਤ ਟ੍ਰੇਡਿੰਗ ਦੇ ਵਿੱਚ ਤਕਰੀਬਨ ਤਕਰੀਬਨ ਮੈਂ ਕੱਲ ਦੇ ਕਮੈਂਟ ਪੜ੍ਹੇ ਨਾ ਬਹੁਤ ਜ਼ਿਆਦਾ, ਤੇ ਕਈ ਦੋਸਤ ਬਹੁਤ ਜ਼ਿਆਦਾ ਨਿਰਾਸ਼ ਆ। ਭਾਈ, ਨਿਰਾਸ਼ ਨਾ ਹੋਵੋ ਦੋਸਤੋ, ਤੇ ਨਵੀਂ ਤੇ ਨਵੀਂ ਚੀਜ਼ ਨੂੰ ਸਿੱਖਣ ਦੀ ਕੋਸ਼ਿਸ਼ ਕਰੋ। ਕਮ ਸੇ ਕਮ ਇੱਥੇ ਲਾਸ ਔਰ ਪ੍ਰੋਫਿਟ ਹਰ ਇੱਕ ਦਾ ਹੁੰਦਾ, ਤੇ ਕੋਈ ਦਿਨ ਇੱਕ ਦਿਨ ਐਸਾ ਆਉਂਦਾ ਵੀ ਜਿਸ ਦਿਨ ਤੁਹਾਡੇ ਸਾਲਾਂ ਦਾ ਲਾਸ ਤੁਹਾਡੇ ਉਸ ਇੱਕ ਦਿਨ ਦੇ ਵਿੱਚ ਪੂਰਾ ਹੋ ਜਾਂਦਾ। ਸੋ ਇਹ ਮੈਂ ਨਹੀਂ ਤੁਹਾਨੂੰ ਕਹਿ ਰਿਹਾ, ਨਾ ਹੀ ਮੈਂ ਤੁਹਾਨੂੰ ਕੋਈ ਵਿਸ਼ਵਾਸ ਦਵਾ ਰਿਹਾ ਵੀ ਹਾਂਜੀ ਤੁਹਾਡਾ ਲਾਸ ਪੂਰਾ ਹੋ ਜਾਊਗਾ, ਪਰ ਹੋਊਗਾ ਤਾਂ ਜੇਕਰ ਆਪਾਂ ਉਹਦੇ ਵਿੱਚ ਬਣੇ ਰਹੀਏ, ਮਿਹਨਤ ਕਰਦੇ ਰਹੀਏ। ਸੋ ਔਕੜਾਂ, ਤੰਗੀਆਂ ਯਾਰ, ਆਲੇ ਦੁਆਲੇ ਤੋਂ ਤੰਗ ਕਰਨਾ, ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ, ਕਿਉਂਕਿ ਉਹ ਉਹਨਾਂ ਦਾ ਹੱਕ ਬਣਦਾ ਭਾਈ। ਕਿਉਂਕਿ ਜੇ ਆਪਾਂ ਵਾਪਸੀ ਦੇ ਵਿੱਚ ਕਿਸੇ ਨੂੰ ਰਿਟਰਨ ਨਾ ਦਈਏ ਆਪਣੀ ਚੀਜ਼ ਦੀ, ਤੇ ਹੋ ਸਕਦਾ ਯਾਰ ਆਪਾਂ ਉਹਨਾਂ ਲਈ ਬੇਕਾਰ ਆ, ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਬੇਕਾਰ ਆ ਜਾਂ ਤੁਸੀਂ ਕੰਮ ਵਾਲੇ ਬੰਦੇ ਆ। ਸੋ ਦੋਸਤੋ, ਕੱਲ ਕੀ ਹੋਇਆ, ਪਰਸੋਂ ਆ, ਦੇਖੋ ਤੁਹਾਨੂੰ ਉਹਦੀ ਇੱਕ ਮੈਂ ਐਗਜ਼ਾਮਪਲ ਦੇਣ ਲੱਗਾ। ਵੀਡੀਓ ਨੂੰ ਸਕਿਪ ਨਹੀਂ ਕਰਨਾ ਔਰ ਧਿਆਨ ਨਾਲ ਦੇਖਣਾ। ਜਿਹੜੀ ਚੀਜ਼ ਮੈਂ ਸਿਖਾਲਣੀ, ਇਹਦੇ ਵਿੱਚ ਤੁਹਾਨੂੰ ਇੱਕ ਹਿਡਨ ਚੀਜ਼ ਦੱਸਣ ਲੱਗਾ, ਉਸ ਚੀਜ਼ ਦੇ ਉੱਪਰ ਕੰਮ ਕਰਨਾ ਬਾਈ। ਆਪਾਂ ਕੰਮ ਤਾਂ ਕਰਨਾ, ਪਹਿਲਾਂ ਵਿਸ਼ਵਾਸ ਕਰਨਾ ਇਹਦੇ ਪਰ, ਅਸੀਂ ਇਹਨੂੰ ਬੈਕ ਟੈਸਟ ਕਰਨਾ ਜੋ ਮੈਂ ਤੁਹਾਨੂੰ ਦੱਸੂਗਾ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਇੱਕ ਆਪਾਂ ਦੇਖਦੇ ਹਾਂ ਜੀ, ਟਰੰਪ ਔਰ ਮੋਦੀ ਜੀ ਦਾ ਬੈਠੇ ਆ, ਤੇ ਇਹ ਬੰਦਾ ਟਰੰਪ ਐਸਾ ਆਇਆ ਵੀ ਬੁੱਕਲ ਦੇ ਵਿੱਚ ਲੈ ਕੇ ਅਗਲੇ ਨੂੰ ਨਾ ਛੁਰਾ ਮਾਰਦਾ ਉਹਦੇ ਏਦਾਂ, ਜਿੱਦਾਂ ਬੁੱਕਲ 'ਚ ਲੈ ਕੇ ਕਹਿ ਦਿੰਦੇ ਨੇ ਆ ਜਾ ਮੇਰਾ ਦੋਸਤ, ਬਸ ਛੁਰਾ ਪਿੱਛੇ ਤੇ ਠਾਹ ਕਰਦਾ ਮਾਰਦੇ ਆ। ਤੇ ਇਹ ਹੈਗਾ ਦੋਸਤ ਟਰੰਪ ਇਦਾਂ ਦਾ। ਤੇ 500% ਦਾ ਜਿਹੜਾ ਕੀ ਟੈਰਿਫ ਹੈ ਪਰਸੋਂ ਚੌਥ ਦਾ ਅਨਾਉਂਸ ਹੋਇਆ। ਉਸ ਤੋਂ ਬਾਅਦ ਜਿਹੜਾ ਸਾਡੇ ਬਾਜ਼ਾਰ ਦਾ ਹਾਲ ਆ ਉਹ ਤੁਸੀਂ ਦੇਖ ਸਕਦੇ ਆ। ਆਹ ਪੁੱਟ ਸੀਗੀ ਜਿਹੜੀ 4 ਰੁਪਏ ਤੋਂ ਲੈ ਕੇ ਮੰਨ ਲਓ ਤਕਰੀਬਨ ਇਹ 100, 150, 100 ਰੁਪਈਆ ਲਾਏ ਆ। nifty 650 ਦੀ ਪੁੱਟ ਆ, ਇਹ ਤੋਂ ਥੱਲੇ ਵਾਲੀਆਂ ਜਿਹੜੀਆਂ ਪੁੱਟਾਂ ਆ ਤਕਰੀਬਨ ਤਕਰੀਬਨ 17, 50, 60 ਰੁਪਏ ਤੋਂ ਲੈ ਕੇ 300-300 ਰੁਪਏ ਤੱਕ ਵੀ ਲਾਏ ਆ। ਮਤਲਬ ਤੁਹਾਡਾ ਲਾਸ ਪੂਰਾ ਕਰਨ ਦਾ ਇੱਕ ਦਿਨ 'ਚ ਪੂਰਾ ਹੋ ਸਕਦਾ ਸੀਗਾ। ਤੇ ਆਪਾਂ ਜੇਕਰ ਹੁਣ ਇਸ ਡਾਟੇ, ਪਹਿਲਾਂ ਮੈਨੂੰ ਡਾਟਾ ਵੀ ਦੇਖ ਲੈਣ ਦਿਓ। ਤੇ ਜਿਹੜੀਆਂ ਆਪਾਂ ਜੇ ਜਿੱਥੋਂ ਬਾਜ਼ਾਰ ਡਿੱਗਿਆ ਸੀਗਾ, ਬਾਜ਼ਾਰ ਡਿੱਗਿਆ ਦੋਸਤੋ 850 ਵਾਲੀ ਪੁੱਟ ਦੇ ਉੱਪਰ ਆਪਾਂ ਉਦਣ ਬਣੇ ਹੋਏ ਸੀਗੇ। ਤੇ ਆਹ ਜਿਹੜੀ ਪੁੱਟ ਸੀਗੀ ਦੋਸਤੋ, ਇਸ ਪੁੱਟ ਦੇ ਉੱਪਰ ਤਕਰੀਬਨ ਤਕਰੀਬਨ ਬਹੁਤ ਵਧੀਆ ਰੈਲੀ ਆਈ ਆ। ਤੇ ਆਹ 15 ਰੁਪਏ ਤੋਂ ਪੁੱਟ ਚੱਲੀ, ਇਹ 15 ਰੁਪਏ ਤੋਂ ਇਹਨੇ ਲਾਇਆ ਤਕਰੀਬਨ ਹਾਈ ਤਕਰੀਬਨ 216 ਰੁਪਏ ਦਾ। ਮਤਲਬ ਸਿੱਧਾ ਸਿੱਧਾ ਹਿਸਾਬ 15,000 ਦਾ 2 ਲੱਖ ਰੁਪਈਆ ਤਕਰੀਬਨ ਤਕਰੀਬਨ ਮੰਨ ਕੇ ਚੱਲੋ। ਹੁਣ ਜਿਸ ਬੰਦੇ ਦਾ ਪਿਛਲੇ ਸਮੇਂ ਤੋਂ ਲਾਸ ਚੱਲ ਰਿਹਾ ਸੀ 2 ਲੱਖ ਦਾ ਜਾਂ ਲੱਖ ਦਾ, ਤੇ ਦੋਸਤੋ ਹੁਣ ਬਣੇ ਰਹਿਣ ਦੇ ਲਈ ਵੀ ਜਿਗਰਾ ਚਾਹੀਦਾ ਇਹਦੇ ਵਿੱਚ। ਜੇ ਮੰਨ ਲਾ ਕਹੀਏ ਵੀ ਮੈਨੂੰ ਹੁਣ 15,000 ਦੇ ਉੱਪਰ ਜਾਂ ਸਾਨੂੰ ਤਾਂ 5-7 ਹਜ਼ਾਰ ਦਿਖਦਾ, ਆਪਾਂ ਦੌੜ ਲੈਂਦੇ ਹਾਂ। ਹਰੇਕ ਉਹ ਬੰਦਾ ਇਹੀ ਹੁੰਦਾ ਵੀ ਹੁਣ ਕਿਤੇ ਯਾਰ ਮੇਰਾ ਸਟਾਪ ਲਾਸ ਨਾ ਲੈ ਜਾਏ, ਹਨਾ। ਪਰ ਉਸ ਚੀਜ਼ ਦੇ ਉੱਪਰ ਆਪਾਂ ਕੰਟੀਨਿਊ ਕਿਵੇਂ ਰਹਿਣਾ ਤੇ ਉਸ ਚੀਜ਼ ਦੇ ਉੱਪਰ ਆਪਾਂ ਕੰਟੀਨਿਊ ਕਿੱਦਾਂ ਬਣੇ ਰਹਿਣਾ? ਸਾਡੇ ਲਈ ਕੋਈ ਚੀਜ਼ ਤਾਂ ਹੋਵੇ ਯਾਰ ਵੀ ਆਪਾਂ ਇਹਦੇ ਪਰ ਕੰਟੀਨਿਊ ਬਣੇ ਰਹੀਏ। ਤੇ ਜਾ ਕੇ ਆਪਾਂ ਇੱਥੋਂ ਸਿਰਫ ਇੱਕ ਕੈਂਡਲ 15 ਤੋਂ 20 ਜਾਂ 25 ਰੁਪਏ ਲੈ ਕੇ ਆਪਾਂ ਬਾਹਰ ਆ ਗਏ, ਤੇ ਬਾਕੀ ਦਾ ਆਹ ਜਿਹੜਾ ਬਾਜ਼ਾਰ ਆ ਜਿਹੜਾ ਉੱਪਰ ਗਿਆ, ਇਹ ਅਸੀਂ ਕਿਹਦੇ ਲਈ ਛੱਡ ਰਹੇ ਹਾਂ? ਇਹ ਅਸੀਂ ਉਹਨਾਂ ਲੋਕਾਂ ਲਈ ਛੱਡ ਰਹੇ ਹਾਂ ਕਿ ਜਦੋਂ ਆਪਾਂ ਲਾਸ ਲੈਂਦੇ ਹਾਂ ਤਾਂ ਅਸੀਂ ਲੰਬਾ ਲਾਸ ਲੈਂਦੇ ਹਾਂ, ਤੇ ਜਦੋਂ ਅਸੀਂ ਪ੍ਰੋਫਿਟ ਲੈਣ ਦੀ ਵਾਰੀ ਆਉਂਦੀ ਹੈ ਤੇ ਆਪਾਂ ਭੱਜ ਲੈਂਦੇ ਹਾਂ ਯਾਰ ਵਿੱਚੋਂ, ਹਨਾ। 15 ਰੁਪਏ ਦੀ ਚੀਜ਼ 250 ਨੂੰ ਲੱਗ ਗਈ। ਤੇ ਇਹ ਮੌਕਾ ਸੀਗਾ, ਇਹ ਉਸ ਦਿਨ ਸੀਗਾ ਦਿਨ ਜਿਹੜਾ ਉਸ ਦਿਨ 10:30 ਤੋਂ 11 ਵਜੇ ਟ੍ਰੈਂਡ ਚੱਲਿਆ, ਤੇ ਮੰਨ ਕੇ ਚੱਲੋ ਵੀ ਇਹਨਾਂ ਇੱਕ ਅੱਧੇ ਘੰਟੇ ਦੇ ਵਿੱਚ ਹੀ ਸਾਰਾ ਖੇਲ ਆ ਜਿਹੜਾ ਖਤਮ ਕਰਤਾ, ਤੇ ਜਿਹੜੇ ਲੋਕਾਂ ਦੇ ਨੁਕਸਾਨ ਸੀਗੇ ਕਿਸੇ ਦੇ ਸਾਰੇ ਪੂਰੇ ਕਰਤੇ, ਖੁਸ਼ ਕਰਤੇ ਲੋਕ। ਪਰ ਖੁਸ਼ ਉਹ ਕੀਤੇ ਜਿਹੜੇ ਬੰਦੇ ਉਸ ਸਹੀ ਡਿਸੀਜਨ ਨੂੰ ਫੜ ਕੇ ਬਹਿ ਗਏ ਔਰ ਸਹੀ ਡਿਸੀਜਨ ਦੇ ਉੱਪਰ ਬਣੇ ਰਹੇ ਔਰ ਆਪਣੀ ਟ੍ਰੇਡਿੰਗ ਸੈਟਅਪ ਦੇ ਉੱਪਰ ਉਹਨਾਂ ਨੂੰ ਵਿਸ਼ਵਾਸ ਸੀਗਾ, ਬਣੇ ਉਹ ਰਹੇ। ਤੇ ਦੋਸਤੋ, ਤੁਸੀਂ ਬਹੁਤ ਸਾਰੇ indictor ਦੇਖ ਲਏ, ਹੁਣ ਤੁਸੀਂ ਬਹੁਤ ਸਾਰੀਆਂ ਆਪਣੀਆਂ ਸਟ੍ਰੈਟਜੀ ਦੇਖ ਲਈਆਂ ਭਾਈ, ਤੇ ਸਾਨੂੰ ਹੁਣ ਕਿਸੇ ਤੇ ਯਕੀਨ ਨਹੀਂ ਆਉਂਦਾ ਯਾਰ ਵੀ ਆਪਾਂ ਆਪਣਾ ਲਾਸ ਨੂੰ ਕਿਵੇਂ ਰਿਕਵਰ ਕਰ ਲਈਏ। ਹੁਣ ਸਭ ਤੋਂ ਪਹਿਲਾਂ ਇਸ ਤੋਂ ਤੁਹਾਨੂੰ ਸਮਝਾਉਣ ਦੇ ਲਈ ਦੁਨੀਆ ਦੇ ਵਿੱਚ ਹੋ ਕਿਆ ਰਿਹਾ। ਦੁਨੀਆ ਦੇ ਵਿੱਚ ਹੁਣ ਮੰਨ ਲਾ ਟਰੰਪ ਨੇ ਵੈਨਜ਼ੂਏਲਾ ਤੇ ਕੀਤਾ ਹਮਲਾ, ਹਮਲਾ ਹੀ ਕਹਿ ਸਕਦੇ ਹੋ, ਉਹਨਾਂ ਦਾ ਰਾਸ਼ਟਰਪਤੀ ਚੱਕ ਲਿਆ। ਜਦੋਂ ਰਾਸ਼ਟਰਪਤੀ ਚੱਕਿਆ ਤੇ ਦੁਨੀਆ ਦੇ ਵਿੱਚ ਜਿੰਨੇ ਵੀ ਹੋਰ ਦੇਸ਼ ਆ, ਉਹਨਾਂ ਦੇ ਅੰਦਰ ਮਨ ਦੇ ਵਿੱਚ ਇੱਕ ਨਾ ਵਿਸ਼ਵਾਸ ਜਿਹੜਾ ਹੁੰਦਾ, ਉਹ ਵਿਸ਼ਵਾਸ ਡਾਮਾਡੋਲ ਹੋ ਗਿਆ। ਹੁਣ ਬਹੁਤ ਸਾਰੇ ਦੇਸ਼ ਆ ਜਿਹੜੇ ਕੀ ਆ ਇੱਥੋਂ ਅਮਰੀਕਾ ਤੋਂ ਵੀ ਆਪਣੀ ਇਨਵੈਸਟਮੈਂਟ ਕੱਢਣਗੇ ਜਾਂ ਹੋਰ ਆਪੋ ਆਪਣੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਆਪਣੀ ਇਨਵੈਸਟਮੈਂਟ ਕੱਢਣਗੇ। ਕੋਈ ਇੱਧਰ ਕੱਢ ਕੇ ਇੱਧਰ ਪਾਏਗਾ, ਕੋਈ ਇੱਧਰ ਕੱਢ ਕੇ ਇੱਧਰ ਪਾਏਗਾ। ਇਹਨਾਂ ਹੋਵੇਗਾ ਕੀ? ਇਹਨਾਂ ਵੋਲੀਅਮ ਵਧੇਗਾ। ਵੋਲੀਅਮ ਚਾਹੇ ਉਹ ਕ੍ਰਿਪਟੋ ਹੋਵੇ, ਚਾਹੇ ਦੁਨੀਆ ਦੀ ਜਿਹੜੇ ਮਰਜ਼ੀ ਬਾਜ਼ਾਰ ਹੋਣ, ਉਹ ਵੋਲੀਅਮ ਉੱਪਰ ਨੂੰ ਵੀ ਹੋ ਸਕਦਾ, ਉਹ ਵੋਲੀਅਮ ਕਿਸੇ ਦੇਸ਼ ਦਾ ਥੱਲੇ ਵੀ ਹੋ ਸਕਦਾ। ਹੁਣ ਸਾਡੇ ਦੇਸ਼ ਦਾ ਵੋਲੀਅਮ ਵਧਿਆ, ਪਰ ਵੋਲੀਅਮ ਵਧਿਆ ਥੱਲੇ ਨੂੰ। ਥੱਲੇ ਨੂੰ ਕਿਉਂ ਵਧਿਆ? ਦੇਖੋ, ਜੇਕਰ ਆਪਾਂ nifty ਦੇ ਵਿੱਚ ਇੱਕ ਦਿਨ ਦਾ ਚਾਰਟ ਵੀ ਮੈਂ ਤੁਹਾਨੂੰ ਦਿਖਾਵਾਂ, ਕਿਉਂਕਿ ਲੋਕਾਂ ਦੇ ਵਿੱਚ ਡਰ ਤੇ ਜਿਹੜੇ ਕੀ ਆ ਆਪਣੇ ਫੋਰਨਰ ਕਹਿ ਲਓ ਜਾਂ ਸਾਡੇ ਆਪਣੇ ਇਨਵੈਸਟਰ ਕਹਿ ਲਓ, ਕਿਉਂਕਿ ਬਹੁਤ ਬਾਜ਼ਾਰ ਬੇਲਗਾਮ ਘੋੜੇ ਵਾਂਗੂ ਭੱਜਦਾ ਸੀਗਾ ਕਈ ਚਿਰ ਤੋਂ। ਤੇ ਆ ਦੇਖੋ, 2 ਦਿਨਾਂ ਦੇ ਵਿੱਚ ਇਸ ਨੇ ਆਪਣਾ ਜਿਹੜਾ ਕੀ ਆ ਲੋ ਵੱਲ ਨੂੰ ਮੂੰਹ ਕੀਤਾ। ਤੇ ਮਿੱਤਰੋ, ਇਹਨਾਂ ਜਿਹੜਾ ਕੀ ਆ ਬਣਿਆ ਰਿਹਾ ਜਿਹੜਾ ਬੰਦਾ 26,300 ਤੋਂ ਡਿੱਗ ਕੇ ਬਾਜ਼ਾਰ ਤਿੰਨਾਂ ਦਿਨਾਂ ਦੇ ਵਿੱਚ ਮੰਨ ਕੇ ਚੱਲੋ 26,600 ਦੇ ਲਾਗੇ ਛਾਗੇ ਖੜਾ, 900 ਪੁਆਇੰਟ ਡਿੱਗਿਆ ਤੇ 2 ਦਿਨਾਂ ਦੇ ਵਿੱਚ। ਤੇ ਇਸ 900 ਪੁਆਇੰਟ ਦੇ ਵਿੱਚ ਸੱਚ ਦੱਸਿਓ ਤੁਸੀਂ ਕਿੰਨੇ ਪੈਸੇ ਕਮਾਏ ਆ, ਤੇ ਤੁਸੀਂ ਕਮੈਂਟ ਕਰਨਾ ਥੱਲੇ ਜੇ ਤੁਸੀਂ ਇਸ 900 ਪੁਆਇੰਟ ਦੇ ਵਿੱਚੋਂ ਕਿੰਨੇ ਪੈਸੇ ਕਮਾਏ ਆ, ਵੀ ਤੁਹਾਡਾ ਘਾਟਾ ਪੂਰਾ ਹੋਇਆ ਕਿ ਨਹੀਂ ਹੋਇਆ, ਜਾਂ ਕਈ ਟ੍ਰੇਡਰਾਂ ਵਾਂਗੂ ਤੁਸੀਂ ਵੀ ਇਹਨੂੰ ਬੈਠ ਕੇ ਸਿਰਫ ਇੰਜੋਏ ਕਰਦੇ ਸੀਗੇ ਕਿ ਸਾਡੇ ਕੋਲ ਫੰਡ ਹੈ ਨਹੀਂ, ਜਾਂ ਸਾਡੀ ਹੋਰ ਪ੍ਰੋਬਲਮ ਆ, ਜਾਂ ਸਾਡਾ ਟ੍ਰੇਡ ਛੁੱਟ ਗਿਆ। ਠੀਕ ਆ, ਇਹ ਆਪਣਾ ਸਿਰਫ ਸੱਚਾਈ ਦੇ ਨਾਲ ਇੱਥੇ ਕਮੈਂਟ ਕਰਨਾ ਦੋਸਤੋ, ਕਿਉਂਕਿ ਇੱਥੇ ਸਾਨੂੰ ਕਿਸੇ ਨੇ ਸਾਨੂੰ ਦੇਣ ਨਹੀਂ ਆਣਾ ਯਾਰ। ਜੇ ਆਪਾਂ ਝੂਠ ਬੋਲ ਦਾਂਗੇ ਕਿ ਮੈਂ ਟ੍ਰੇਡ ਕੀਤਾ ਜਾਂ ਨਹੀਂ ਕੀਤਾ, ਹੈ ਨਾ, ਆਪਾਂ ਨੂੰ ਕਿਸੇ ਨੇ ਦੇਣ ਨਹੀਂ ਆਣਾ। ਤੇ ਅਸੀਂ ਸਿਰਫ ਇੱਥੇ ਆਪਣੀ ਉਹ ਚੀਜ਼ ਨੂੰ ਪਕੜ ਦੇ ਵਿੱਚ ਲਿਆਉਣਾ ਕਿ ਸਾਨੂੰ ਟ੍ਰੇਡ ਮਾਰਕੀਟ ਦੇ ਚੱਲਣ ਤੋਂ ਨਾਲ ਹੀ ਪਤਾ ਲੱਗ ਜਾਵੇ ਕਿ ਬਾਜ਼ਾਰ ਨੇ ਉੱਪਰ ਜਾਣਾ ਜਾਂ ਬਾਜ਼ਾਰ ਨੇ ਥੱਲੇ ਜਾਣਾ। ਸੋ ਦੋਸਤੋ, ਤੁਸੀਂ ਇਹ ਬਹੁਤ ਸਾਰੇ ਦੋਸਤਾਂ ਨੇ ਆਪਣੇ ਜਿਹੜੇ ਕੀ ਆ RSI ਲਾਇਆ ਹੋਣਾ ਨਾਲ ਤੇ ਹੋਰ ਵੀ indictor ਲਾਏ ਹੋਣੇ, MACD ਤੇ ਜਾਂ ਹੋਰ ਆਪਾਂ ਆਪਣਾ ਹਰੇਕ ਉਹ ਬੰਦਾ ਬਾਹ ਲਾਉਂਦਾ, ਜਾਂ ਚਾਹੇ VWAP ਲਾ ਲਿਆ, ਚਾਹੇ ਜੋ ਵੀ ਜਿੰਨੇ ਵੀ ਮਰਜ਼ੀ indictor ਲਾ ਲਏ। ਹੁਣ indictor ਲਾਉਣ ਦਾ ਮਤਲਬ ਕੀ ਹੈ? ਜੇ indictor ਸਾਨੂੰ ਚਲਾਣੇ ਹੀ ਨਾ ਆਉਂਦੇ ਹੁਣ, ਮੰਨ ਲਓ ਜੀ ਅਸੀਂ ਉਸ indictor ਨੂੰ ਕੀ ਕਰੀਏ ਜੇ ਸਾਨੂੰ ਉਸ indictor ਦਾ ਮਤਲਬ ਹੀ ਨਹੀਂ ਪਤਾ? ਤੇ ਹੁਣ ਆਪਾਂ ਉਹਨੂੰ ਵਰਤਾਂਗੇ, ਅਸੀਂ ਤਾਂ ਹੀ ਵਿਸ਼ਵਾਸ ਕਰਾਂਗੇ ਕਿਸੇ ਚੀਜ਼ ਦੇ ਉੱਪਰ। ਮੰਨ ਲਾ ਹੁਣ ਲਾਈਨਾਂ ਚੱਲਦੀਆਂ ਤੇ ਇਹਨਾਂ ਲਾਈਨਾਂ ਦਾ ਮੈਂ ਯਕੀਨ ਤਾਂ ਹੀ ਕਰੂੰਗਾ ਜੇ ਮੈਂ ਇਹਨਾਂ ਦੇ ਵਿੱਚੋਂ ਕੁਝ ਸਿੱਖਿਆ ਹੋਊਗਾ, ਜੇ ਮੈਨੂੰ ਇਹਦੇ ਉੱਪਰ ਵਿਸ਼ਵਾਸ ਹੋਊਗਾ ਕਿ ਇਹ ਮੇਰਾ ਸੈਟਅਪ ਬਣ ਗਿਆ ਯਾਰ, ਮੈਂ ਟ੍ਰੇਡ ਲਵਾਂ। ਠੀਕ ਆ, ਹੁਣ ਆਹ ਇੱਕ ਦਿਨ ਦਾ ਚਾਰਟ ਆ ਤੇ ਇੱਕ ਦਿਨ ਦੇ ਵਿੱਚ RSI ਜਿਹੜਾ ਤਕਰੀਬਨ ਤਕਰੀਬਨ ਇਸ ਵੇਲੇ 38.55 ਤੇ ਚੱਲ ਰਿਹਾ। ਇਹ ਮਤਲਬ ਬੀਰਿਸ਼ ਆ, ਠੀਕ ਆ ਜੀ, ਮਤਲਬ ਟ੍ਰੈਂਡ ਸਾਡਾ ਬੇਰਿਸ਼ ਆ। ਤੇ ਹੁਣ ਅਸੀਂ ਇਸ ਤੋਂ ਬਾਅਦ ਜੇਕਰ ਮੈਂ 30 ਮਿੰਟ ਦੀ ਕੈਂਡਲ ਵੀ ਦੇਖਾਂ ਆਪਣੇ ਲਈ ਵੀ ਟ੍ਰੇਡ ਮਾਰਨਾ ਮੈਂ ਜਾਂ ਟ੍ਰੇਡ ਲੈਣਾ, ਤੇ ਮੈਂ 30 ਮਿੰਟ ਦੇ ਵਿੱਚ ਵੀ ਵਿਚਾਰ ਕਰਾਂ ਤੇ 30 ਮਿੰਟ ਦੇ ਵਿੱਚ ਸਾਨੂੰ ਅਸੀਂ ਸਕੈਲਪਿੰਗ ਕਰਨੀ ਆ ਜਾਂ ਅਸੀਂ ਇਹਦੇ ਵਿੱਚ ਘੰਟਾ ਡੇਢ ਘੰਟਾ ਬਹਿਣਾ ਆ। ਹੁਣ ਦੋਸਤੋ ਇਹਦੇ ਵਿੱਚ ਦੇਖਣਾ ਕੀ ਆ ਆਪਾਂ ਪਹਿਲਾਂ, ਸਭ ਤੋਂ ਪਹਿਲਾਂ ਤਾਂ ਹੁਣ ਤੁਸੀਂ ਕਹੋਗੇ ਯਾਰ ਮੈਂ ਤੁਹਾਨੂੰ ਦੇਸੀ ਤਰੀਕੇ ਨਾਲ ਇੱਕ ਦੱਸਦਾ। ਤੇ ਜਿਵੇਂ ਕਿ ਹੁਣ ਆਪਾਂ ਸਾਰੇ ਜਾਣਦੇ ਆ ਬਾਈ, ਤੁਸੀਂ ਜੋ ਵੀ ਕੋਈ ਕੰਮ ਕਰਦੇ ਆ, ਚਾਹੇ ਗੱਡੀ ਚਲਾਉਂਦੇ ਆ, ਚਾਹੇ ਕੋਈ ਹੋਰ ਕੰਮ ਕਰਦੇ ਆ, ਤੁਹਾਡਾ ਕੁਛ ਨਾ ਕੁਛ ਐਕਸਪੀਰੀਅੰਸ ਹੁੰਦਾ ਉਹਦੇ ਵਿੱਚ। ਮੰਨ ਲਓ ਕਿਸੇ ਦਾ ਬੈਕ ਲਾਣੇ ਨੂੰ ਐਕਸਪੀਰੀਅੰਸ ਹੁੰਦਾ, ਕਿਸੇ ਦਾ ਅੱਗੇ ਜਾਣੇ ਨੂੰ ਐਕਸਪੀਰੀਅੰਸ ਹੁੰਦਾ, ਕਿਸੇ ਦਾ ਤੇਜ਼ ਭਜਾਉਣ ਨੂੰ ਐਕਸਪੀਰੀਅੰਸ ਹੁੰਦਾ, ਸਾਰਿਆਂ ਦਾ ਕੋਈ ਨਾ ਕੋਈ ਐਕਸਪੀਰੀਅੰਸ ਹੁੰਦਾ ਔਰ ਉਸ ਐਕਸਪੀਰੀਅੰਸ ਦੇ ਦਮ ਦੇ ਉੱਪਰ ਆਪਾਂ ਆਪਣਾ ਸਫ਼ਰ ਤੈਅ ਕਰਦੇ ਹਾਂ। ਇਸੇ ਤਰ੍ਹਾਂ ਹੁਣ ਜਿਹੜਾ ਮੰਨ ਲਓ ਜਿੰਨੇ ਵੀ ਟ੍ਰੇਡਰ ਆ ਇਸ ਦੁਨੀਆ ਦੇ ਵਿੱਚ, ਮੈਂ ਤਾਂ ਇਹ ਸਮਝਦਾ ਵੀ ਜਿੰਨੇ ਵੀ ਬੰਦੇ, ਚਾਹੇ ਤੁਸੀਂ ਆ, ਚਾਹੇ ਹੋਰ ਆ, ਤੁਹਾਡਾ ਮਿੱਤਰ ਆ ਜਾਂ ਤੁਹਾਡਾ ਰਿਸ਼ਤੇਦਾਰ ਆ, ਭਾਈ ਹਰ ਇੱਕ ਬੰਦੇ ਦਾ ਇਸ ਬਾਜ਼ਾਰ ਨੂੰ ਦੇਖਣ ਦਾ ਵਿਊ ਵੱਖਰਾ ਆ ਤੇ ਮੇਰਾ ਦੇਖਣ ਦਾ ਇਹਨੂੰ ਵਿਊ ਵੱਖਰਾ ਆ ਤੇ ਤੁਹਾਡਾ ਦੇਖਣ ਦਾ ਵਿਊ ਆ ਜਿਹੜਾ ਉਹ ਵੱਖਰਾ ਆ। ਇਸ ਗੱਲ ਨੂੰ ਸਹਿਮਤ ਹੋਣਾ ਪਊਗਾ, ਕਿਉਂਕਿ ਹਰ ਇੱਕ ਬੰਦਾ ਇੱਕੋ ਹੀ ਨਿਗਾਹ ਨਾਲ ਬਾਜ਼ਾਰ ਨੂੰ ਨਹੀਂ ਦੇਖਦਾ। ਔਰ ਜੇ ਇਸੇ ਤਰ੍ਹਾਂ ਇੱਕੋ ਹੀ ਨਿਗਾਹ ਨਾਲ ਬਾਜ਼ਾਰ ਨੂੰ ਦੇਖਦਾ ਹੁੰਦਾ ਤੇ ਕੌਣ ਪੈਸੇ ਗਵਾਉਂਦਾ ਤੇ ਕੌਣ ਕਮਾਉਂਦਾ। ਸੋ ਇਸ ਕਰਕੇ ਤਾਂ ਇੱਥੋਂ ਪਹਿਲਾਂ ਹੀ ਸਮਝ ਲਓ ਵੀ ਸਾਡਾ ਸਾਰਿਆਂ ਦਾ ਦੇਖਣ ਦਾ ਨਜ਼ਰੀਆ ਵੱਖਰਾ ਹੈ। ਤਾਂ ਮੈਂ ਇੱਕ ਜਿਹੜੀ ਕਿ ਟ੍ਰੈਂਡ ਤੁਹਾਨੂੰ ਦੱਸਦਾ, ਜਿਵੇਂ ਹੁਣ ਮੰਨ ਲਓ ਆਪਾਂ nifty ਦਾ ਮੇਨ ਚਾਰਟ ਦੇਖ ਰਹੇ ਹਾਂ ਤੇ nifty ਦੇ ਮੇਨ ਚਾਰਟ ਦੇ ਵਿੱਚ ਤੁਸੀਂ ਰੈਂਕੋ ਤੇ ਜਾ ਸਕਦੇ ਆ। ਰੈਂਕੋ ਤੇ ਜਾਣ ਤੋਂ ਬਾਅਦ ਆ ਇੱਕ ਵੀ ਕੈਂਡਲ ਦੋਸਤੋ ਇਹਦੇ ਵਿੱਚ ਕੋਈ ਗ੍ਰੀਨ ਹੈ, ਪਰ ਸਾਨੂੰ ਇਸ ਚੀਜ਼ ਤੇ ਵਿਸ਼ਵਾਸ ਨਹੀਂ ਆ, ਕਿਉਂਕਿ ਜਿੱਥੇ ਉਹਨੇ ਬ੍ਰੇਕਆਊਟ ਦਿੱਤਾ, ਬ੍ਰੇਕਡਾਊਨ ਦਿੱਤਾ ਸੌਰੀ 26,099 ਦਾ, ਤੇ ਉਹ ਤੋਂ ਬਾਅਦ ਤੁਸੀਂ ਦਾ ਜਿਹੜਾ ਫਾਲ ਆਇਆ ਉਹ ਤੁਸੀਂ ਦੇਖੋ ਕਿੰਨੇ ਪੁਆਇੰਟ ਦਾ ਸੀਗਾ। ਤੇ ਇਸ ਤੋਂ ਬਾਅਦ ਜਿਹੜੇ ਲੋਕ ਵਧੀਆ ਪੈਸੇ ਬਣੇ ਆ ਤੇ ਵਧੀਆ ਪੈਸੇ ਬਣਾਏ ਆ ਟ੍ਰੇਡ ਕਰਨ ਵਾਲੇ ਨੇ। ਪਰ ਇੱਥੇ ਜਿਵੇਂ ਕਿ ਮੈਂ ਤੁਹਾਨੂੰ ਪਿੱਛੇ ਵੀ ਕਿਹਾ, ਸਾਨੂੰ ਕਨਫਿਊਜ਼ਨ ਕਿੱਥੇ ਹੁੰਦੀ ਜਾ ਕੇ, ਜਦੋਂ ਸਾਨੂੰ ਸਿਰਫ ਹਰੀਆਂ ਔਰ ਲਾਲ ਕੈਂਡਲਾਂ ਦੇ ਵਿੱਚ ਉਲਝਾਇਆ ਜਾਂਦਾ ਔਰ ਇਹ ਕੈਂਡਲਾਂ ਸਾਨੂੰ ਉਲਝਾਉਣੀਆਂ ਯਾਰ ਕਿ ਟ੍ਰੈਂਡ ਚੇਂਜ ਹੋ ਗਿਆ, ਮੇਰਾ ਪ੍ਰੋਫਿਟ ਘਟ ਗਿਆ ਜਾਂ ਮੇਰਾ ਲਾਸ ਵੱਧ ਗਿਆ। ਸੋ ਐਡੇ ਵੱਡੇ ਜਿਹੜੇ ਫਾਲ ਤੋਂ ਬਾਅਦ ਆ ਮੁੜ ਕੇ 30 ਮਿੰਟ ਦੀ ਕੈਂਡਲ ਨੇ 131 ਤੋਂ ਸਿਰਫ ਇੱਥੇ 151 ਤੱਕ ਦਾ ਪ੍ਰਾਈਸ ਹੀ ਜਿਹੜਾ ਕਿ ਹਿੱਟ ਕਰ ਪਾਇਆ ਇਹ ਕਾਲ ਦੇ ਵਿੱਚ, ਉਹ ਵੀ ਲਾਸਟ ਮੂਮੈਂਟ ਤੇ। ਸੋ ਇੱਧਰ ਜਿਹੜਾ ਟ੍ਰੈਂਡ ਆ ਉਹ ਬਿਲਕੁਲ ਬੀਰਿਸ਼ ਆ ਉਸ ਕੱਲ੍ਹ ਜਦੋਂ ਮਾਰਕੀਟ ਬੰਦ ਹੋਈ ਆ। ਉਸ ਤੋਂ ਥੱਲੇ ਆ RSI ਆ, ਥੱਲੇ ਚੱਲ ਰਿਹਾ।
ਤੇ ਇਹਦਾ ਜਿਹੜਾ ਟਾਈਮ ਫਰੇਮ ਹੈ, ਇਸ ਵੇਲੇ ਮੈਂ ਇੱਥੇ 30 ਮਿੰਟ ਦਾ ਕੀਤਾ ਹੋਇਆ, ਤੇ 30 ਮਿੰਟ ਦਾ ਮੈਂ ਸਿਰਫ ਤਾਂ ਕੀਤਾ ਹੋਇਆ ਕਿ ਤੁਹਾਨੂੰ ਜੋ ਚੀਜ਼ ਆਪਾਂ ਲੱਭ ਰਹੇ ਹਾਂ ਉਹਦੇ ਵਿੱਚ ਸਾਨੂੰ ਦਿਖ ਜਾਵੇ, ਤੇ ਉਹ ਤੁਹਾਨੂੰ 3 ਮਿੰਟ 'ਚ ਵੀ ਮਿਲ ਸਕਦੀ ਹੈ ਇਹ ਚੀਜ਼ ਤੁਹਾਨੂੰ ਜੋ ਮੈਂ ਦੱਸਣ ਜਾ ਰਿਹਾ, ਤੇ ਤੁਹਾਨੂੰ 30 ਮਿੰਟ 'ਚ ਵੀ ਮਿਲ ਸਕਦੀ ਆ। ਸੋ ਇੱਥੇ ਬ੍ਰੇਕਆਊਟ ਦਿੱਤਾ, ਆਹ ਦੇਖੋ ਇੱਥੇ ਕੀ ਬਣਿਆ। ਇਸ ਚੀਜ਼ ਨੂੰ ਜ਼ਰੂਰ ਨੋਟ ਕਰਿਓ ਵੀ ਆਹ ਕੀ ਬਣਿਆ। ਇਹ 5 ਮਿੰਟ 'ਚ ਵੀ ਬਣ ਸਕਦਾ, ਇਹ 10 ਮਿੰਟ 'ਚ ਵੀ ਬਣ ਸਕਦਾ। ਇਹਦਾ ਮਤਲਬ ਆ ਬਾਜ਼ਾਰ ਕਹਿੰਦਾ ਮੈਂ ਬਾਜ਼ਾਰ ਹੁਣ ਉੱਪਰ ਜਾ ਰਿਹਾ। ਤੇ ਦੋਸਤੋ, ਇਸ ਚੀਜ਼ ਦਾ ਕੀ ਮਤਲਬ ਆ? ਪਿੱਛੇ ਜਿਹੜੀਆਂ ਸਾਰਾ ਬਾਜ਼ਾਰ ਦੇ ਵਿੱਚ ਜਿਹੜੀਆਂ ਲਾਈਨਾਂ ਬਣਦੀਆਂ ਆ ਰਹੀਆਂ ਨਾ, ਇਹ ਦੱਸ ਰਹੀਆਂ ਵੀ ਅਸੀਂ ਉੱਪਰ ਜਾਣਾ ਬਾਜ਼ਾਰ ਨੇ ਜਾਂ ਬਾਜ਼ਾਰ ਥੱਲੇ ਜਾਊਗਾ। ਇਹ ਪਿੱਛੇ ਤੋਂ ਸਾਰਾ ਤੁਹਾਨੂੰ ਦੱਸ ਰਿਹਾ ਸਾਨੂੰ, ਪਰ ਸਾਨੂੰ ਕੀ ਆ, ਸਾਨੂੰ ਵਿਸ਼ਵਾਸ ਨਹੀਂ ਆਉਂਦਾ। ਕਾਹਤੇ ਕਿ ਸਾਡੇ ਜਦ ਨਾ ਉਹ ਇੱਕੋ ਹੀ ਕੈਂਡਲ ਤੇ ਸਾਡਾ ਸਟਾਪ ਲਾਸ ਮਾਰਦਾ ਤੇ ਸਾਨੂੰ ਲੱਗਦਾ ਯਾਰ ਸਾਡੇ ਪੈਸੇ ਗਏ, ਤੇ ਆਪਾਂ ਡਰ ਕੇ ਬਾਹਰ ਭੱਜ ਕੇ ਆ ਜਾਂਦੇ ਆ। ਤੇ ਇਸ ਚੀਜ਼ ਨੂੰ ਲੱਭਣਾ ਤੇ ਲੱਭ ਕੇ ਉਨਾ ਟਾਈਮ ਆਪਾਂ ਕੰਮ ਨਹੀਂ ਕਰਨਾ ਜਦੋਂ ਤੱਕ ਸਾਡਾ ਇੱਥੇ ਸੈਟਅਪ ਨਾ ਬਣੇ। ਹੁਣ ਸਾਡਾ ਸੈਟਅਪ ਇੱਥੇ ਬਣਦਾ ਸੀ ਦੋਸਤੋ, ਆਹ ਸੀਗਾ 56 ਰੁਪਏ ਦਾ ਸੀਗਾ। 56 ਰੁਪਏ ਤੋਂ ਬਾਅਦ ਇਹ ਤਕਰੀਬਨ ਤਕਰੀਬਨ ਮੰਨ ਕੇ ਚੱਲੋ ਉਹ ਤੋਂ ਬਾਅਦ 200 ਰੁਪਏ ਤੋਂ ਹਾਈ ਲਾਇਆ ਤੇ ਸਾਡਾ ਸੈਟਅਪ ਆਹ ਬਣਿਆ। ਤੇ ਅਸੀਂ ਜੇ ਕੈਂਡਲਾਂ ਨੂੰ ਨਾ ਵੀ ਦੇਖੀਏ, ਸਿਰਫ ਇਕੱਲੇ RSI ਦੇ ਉੱਪਰ ਹੀ ਟ੍ਰੇਡ ਕੀਤਾ ਜਾਵੇ, ਪਰ ਗੱਲ ਉਹ ਆ ਵੀ ਬਾਜ਼ਾਰ ਦੇ ਵਿੱਚ ਵੋਲੀਅਮ ਹੋਵੇ ਕਿ ਕੋਈ ਕਾਰਨ ਹੋਵੇ ਉਹਦਾ। ਜਿਵੇਂ ਕਿ ਹੁਣ ਕੱਲ੍ਹ ਪਰਸੋਂ ਜਿਹੜਾ ਵੋਲੀਅਮ ਸੀਗਾ ਉਹ ਸੀਗਾ ਸਿਰਫ ਆਹ ਬੰਦੇ ਕਰਕੇ, ਟਰੰਪ ਕਰਕੇ, ਜਿਹੜਾ ਵੈਨਜ਼ੂਏਲਾ ਦਾ ਉਹਨੇ ਰਾਸ਼ਟਰਪਤੀ ਚੱਕਿਆ, ਉਹ ਤੋਂ ਬਾਅਦ ਸਾਡੇ ਦੇਸ਼, ਸਾਡੇ ਭਾਰਤ ਦੇ ਉੱਪਰ, ਚੀਨ ਦੇ ਉੱਪਰ ਔਰ ਰੂਸ ਦੇ ਉੱਪਰ, ਤਿੰਨਾਂ ਦੇਸ਼ਾਂ ਦੇ ਉੱਪਰ ਜਿਹੜੇ 500% ਦੇ ਟੈਰਿਫ ਆ ਉਹ ਲਾਣੇ ਦੀ ਤਿਆਰੀ ਕਰ ਰਿਹਾ, ਬਿੱਲ ਪਾਸ ਕਰਤਾ। ਇਹਦੇ ਕਾਰਨ ਜਿਹੜਾ ਕੀ ਆ ਵੋਲੀਅਮ ਆਇਆ, ਪਰ ਵੋਲੀਅਮ ਆਇਆ ਤਾਂ ਹੈ, ਪਰ ਵੋਲੀਅਮ ਉਹ ਆਇਆ ਡਾਊਨ ਸਾਈਡ ਕਿਉਂਕਿ ਪੈਨਿਕ ਸੇਲ ਸੀ। ਸੋ ਇੱਕ ਦੂਜੀ ਗੱਲ ਮੈਂ ਨਾਲ ਹੋਰ ਵੀ ਕਹਿ ਦੇਵਾਂ ਭਾਈ, ਆਪਾਂ ਆਪਣੇ ਨਾ ਦੇਸ਼ ਦੇ ਵਿੱਚ, ਆਪਣੇ ਘਰਾਂ ਦੇ ਵਿੱਚ, ਆਪਣਾ ਸਾਡਾ ਦੇਸ਼ ਸਾਡੇ ਲਈ ਘਰ ਵਾ ਭਾਈ। ਅਸੀਂ ਆਪਸ ਵਿੱਚ ਚਾਹੇ ਕਿਸੇ ਦੇ ਨਾਲ ਸਾਡੇ ਮਤਭੇਦ ਹੁੰਦੇ ਮਿਲਣ ਚਾਹੇ ਨਾ ਮਿਲਣ, ਪਰ ਆਪਾਂ ਨੂੰ ਜੇ ਕੋਈ ਬਾਹਰਲਾ ਬੰਦਾ ਆ ਕੇ, ਜਿਵੇਂ ਟਰੰਪ ਸਾਡੇ ਮੋਦੀ ਸਾਹਿਬ ਨੂੰ ਕਹਿ ਰਿਹਾ ਭਾਈ ਬੁਰਾ ਭਲਾ ਇੱਦਾਂ ਉੱਦਾਂ ਬੇਇੱਜ਼ਤੀ ਕਰ ਰਿਹਾ, ਪਰ ਆਪਾਂ ਇੱਥੇ ਆਪਣੇ ਮੋਦੀ ਸਾਹਿਬ ਦੇ ਨਾਲ ਖੜ੍ਹੇ ਹਾਂ ਭਾਈ, ਤੇ ਆਪਾਂ ਆਪਣੀ ਸਰਕਾਰ ਦੇ ਨਾਲ ਖੜ੍ਹੇ ਹਾਂ ਤੇ ਆਪਾਂ ਆਪਣੇ ਦੇਸ਼ ਦੇ ਨਾਲ ਖੜ੍ਹੇ ਹਾਂ। ਸਿੱਧੀਆਂ ਦੋ ਗੱਲਾਂ ਆ। ਤੇ ਅਸੀਂ ਇਸ ਚਵਲ ਜਿਹੇ ਬੰਦੇ ਦੀਆਂ ਗੱਲਾਂ, ਉਹਦੇ ਲੋਕਾਂ ਨੂੰ ਸਹੂਲਤ ਹੋ ਸਕਦੀ ਆ, ਪਰ ਬਾਕੀ ਸਾਰੇ ਦੇਸ਼ ਇਸ ਬੰਦੇ ਨੇ ਤੰਗ ਕੀਤੇ ਹੋਏ ਨੇ। ਪਤਾ ਨਹੀਂ ਚਾਚੇ ਨੂੰ ਕੀ ਹੋ ਗਿਆ, ਇਹਦਾ ਦਿਮਾਗ ਕਿੱਥੇ ਫਿਰਕੀ ਘੁੰਮ ਗਈ, ਸਮਝ ਨਹੀਂ ਲੱਗਦੀ ਯਾਰ। ਠੀਕ ਆ ਨਾ? ਵੱਡੇ ਬੰਦੇ ਸਮਾਂ ਉਹ ਹੁੰਦੇ ਆ ਜਿਹੜੇ ਕਿ ਨਾਲ ਦਿਆਂ ਨੂੰ ਸੌਖਾ ਕਰਨ, ਨਾ ਕਿ ਵੱਡੇ ਬੰਦੇ ਉਹ ਹੁੰਦੇ ਆ ਕਿ ਕਿਸੇ ਨੂੰ ਆਪਣੀ ਪਾਵਰ ਜਾਂ ਆਪਣੀ ਤਾਕਤ ਦੇ ਨਾਲ ਦਬਾਉਣ ਔਰ ਦਬਾ ਕੇ ਉਹਦੀਆਂ ਚੀਜ਼ਾਂ ਨੂੰ ਹਥਿਆਣ ਦੀ ਕੋਸ਼ਿਸ਼ ਕਰਨ। ਸੋ ਚਲੋ ਇਹ ਵੱਡੇ ਲੋਕ ਆ ਭਾਈ। ਤੇ ਅਸੀਂ ਤਾਂ ਉਸ ਦਿਨ ਵੀ ਵੀਡੀਓ 'ਚ ਕਿਹਾ ਸੀਗਾ, ਪਹਿਲੇ ਦਿਨ ਜਦੋਂ ਇਹ ਰਾਸ਼ਟਰਪਤੀ ਬਣਿਆ ਸੀਗਾ, ਤੇ ਤੁਹਾਨੂੰ ਦੱਸਿਆ ਸੀਗਾ ਕਿ ਜਿੰਨਾ ਚਿਰ ਇਹਦਾ ਰਾਸ਼ਟਰਪਤੀ ਇਹ ਬਣੇ ਰਹੂਗਾ ਨਾ, ਉਨਾ ਚਿਰ ਇਹਨੇ ਦੁਨੀਆ ਨੂੰ ਤੰਗ ਕਰਨਾ। ਜਿਹੜਾ ਗ੍ਰੀਨਲੈਂਡ ਨੂੰ ਕਹਿ ਰਿਹਾ ਇਹ ਵੀ ਮੈਂ 1-1 ਲੱਖ ਰੁਪਈਆ ਇੱਕ ਬੰਦੇ ਨੂੰ ਦਊਂਗਾ ਵੀ ਤੁਸੀਂ ਗ੍ਰੀਨਲੈਂਡ ਛੱਡ ਦਿਓ, ਤੇ ਇੱਦਾਂ ਦੀਆਂ ਤਾਂ ਦੋਸਤੋ ਇਹ ਗੱਲਾਂ ਕਰਦਾ। ਆਪਾਂ ਬਾਜ਼ਾਰ ਦੀ ਦੋਸਤੋ ਗੱਲਬਾਤ ਕਰੀਏ ਤੇ ਬਾਜ਼ਾਰ ਦੇ ਵਿੱਚ ਤੁਸੀਂ ਹੁਣ ਸਾਰਿਆਂ ਨੇ ਪੁੱਛਣਾ ਭਾਈ ਵੀ ਆਹ indictor ਕਿਹੜਾ ਆ, ਠੀਕ ਆ। ਤੇ ਜੇ ਨਾ ਤਾਂ ਇਹ ਮੈਂ ਘਰ ਬਣਾਇਆ ਵਾ ਭਾਈ, ਨਾ ਹੀ ਮੈਂ ਇਹਦੀ ਕੋਈ ਮੈਨੂੰ ਇਹਦਾ ਕੋਈ ਮੈਨੂੰ ਕੋਈ ਪੈਸਾ ਮਿਲਦਾ ਵੀ ਮੈਂ ਤੁਹਾਨੂੰ ਆਹ indictor ਦੱਸ ਰਿਹਾ ਜਾਂ ਕੁਛ ਹੈ ਨਾ, ਤੁਹਾਡੇ ਇੱਕ ਮਨ ਦਾ ਭੁਲੇਖਾ ਦੂਰ ਕਰਦਾ। ਪਰ ਇਹ ਕੰਮ ਬਹੁਤ ਆਉਂਦਾ ਜਿਹੜੀ ਆਹ ਚੀਜ਼ ਆ ਨਾ, ਇਹ ਤੁਹਾਡੇ ਜਿਹੜੇ ਨਵੇਂ ਪੁਰਾਣੇ ਬੰਦੇ ਨੂੰ ਜਾਂ ਕਹਿ ਲਓ ਨਵੇਂ ਬੰਦੇ ਨੂੰ ਵੀ ਕੰਮ ਬਹੁਤ ਆਉਂਦਾ, ਪੁਰਾਣੇ ਨੂੰ ਵੀ ਆਊਗਾ। ਕਿਉਂਕਿ ਇੱਕ ਸਾਨੂੰ ਜਿਹੜੀ ਮਿੱਥ ਆ ਨਾ, ਸਾਡੇ ਅੰਦਰੋਂ ਡਰ ਨਿਕਲ ਜਾਂਦਾ ਵੀ ਜਦੋਂ ਤੱਕ ਇਹ ਮੇਰਾ indictor ਯਾਰ ਮੈਨੂੰ ਕਹਿ ਰਿਹਾ ਨਾ ਵੀ ਮੈਂ ਇੱਥੇ ਬਣਿਆ ਰਹਾਂ, ਤੇ ਮੈਨੂੰ ਬਣਿਆ ਰਹਿਣਾ ਚਾਹੀਦਾ, ਚਾਹੇ ਮੈਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਮੇਰਾ ਚਾਹੇ ਪ੍ਰੋਫਿਟ ਘਟ ਰਿਹਾ, ਚਾਹੇ ਮੈਨੂੰ ਲੋਸ ਦਿਖ ਰਿਹਾ। ਤੇ ਜੇਕਰ ਤੁਹਾਨੂੰ indictor ਇਹ ਭਾਈ ਇਹ ਤੁਹਾਨੂੰ ਕਹਿ ਰਿਹਾ ਭਾਈ ਵੀ ਹੁਣ ਤੇਰਾ ਟਰੇਡ ਆ ਜਿਹੜਾ ਉਲਟ ਪਾਸੇ ਜਾ ਰਿਹਾ, ਤੂੰ ਕਾਲ ਜਾਂ ਪੁੱਟ ਦੇ ਵਿੱਚ ਜਾ ਰਿਹਾ, ਤੇ ਵੈਸੇ ਪਰ ਕਾਲ ਪੁੱਟ ਭਾਈ ਜਿਹੜੀ ਆ ਉਹ ਆਪਣੇ ਤੁਸੀਂ ਰਿਸਕ ਤੇ ਕਰਨੀ ਆ। ਤੇ ਸਭ ਤੋਂ ਵਧੀਆ ਜਿਹੜਾ ਕੀ ਆ ਕੰਮ ਆ ਉਹ ਹੁੰਦਾ ਆਪਣਾ ਸ਼ੇਅਰ ਲੈ ਕੇ ਖਰੀਦ ਲਿਆ ਭਾਈ, ਇਨਵੈਸਟਮੈਂਟ ਹੀ ਸਭ ਤੋਂ ਵਧੀਆ ਗਿਣੀ ਜਾਂਦੀ ਆ। ਪਰ ਹੁਣ ਅੱਜ ਕੱਲ੍ਹ ਜਿਹੜਾ ਕੀ ਆ ਕੰਮ ਮਿੱਤਰੋ ਟ੍ਰੇਡਿੰਗ ਦਾ ਹਰੇਕ ਕੋਈ ਬੰਦਾ ਕਰਦਾ ਯਾਰ, ਮੈਂ ਵੀ ਕਹਿੰਦਾ ਸਕੈਲਪਿੰਗ ਕਰਕੇ ਥੋੜ੍ਹੇ ਜਿਹੇ ਪੈਸੇ ਲੈ ਕੇ ਆ ਜਾਵਾਂ। ਸੋ ਰੌਲਾ ਮਿੱਤਰੋ ਉੱਥੇ ਪੈ ਜਾਂਦਾ ਜਦ ਆਪਾਂ ਥੋੜ੍ਹਾ ਜਿਹਾ ਤਾਂ ਸਾਨੂੰ ਬਾਜ਼ਾਰ ਹਰੇਕ ਨੂੰ ਦਿੰਦਾ ਮਿਨੀਮਮ ਜਿਹੜੀ ਕੋਸਟ ਆ, ਤੇ ਪਰ ਜਦੋਂ ਸਾਨੂੰ ਮਿਨੀਮਮ ਤੋਂ ਅਸੀਂ ਸਾਡਾ ਥੋੜ੍ਹਾ ਜਿਹਾ ਜ਼ਿਆਦਾ ਝੁਕਾਅ ਹੋ ਜਾਂਦਾ ਵੀ ਆਪਾਂ ਜ਼ਿਆਦਾ ਪੈਸੇ ਲੈ ਕੇ ਆਈਏ, ਤੇ ਉਸ ਵੇਲੇ ਸਾਨੂੰ ਫਿਰ ਤਾਂ ਪ੍ਰੋਬਲਮ 'ਚ ਆ ਜਾਂਦੇ ਆ ਵੀ ਜਾਂ ਸਾਡੇ ਫੰਡ ਆ ਜਿਹੜੇ ਉਹ ਘਟਣ ਲੱਗ ਪੈਂਦੇ ਆ ਤੇ ਬਾਜ਼ਾਰ ਸਾਨੂੰ ਚਪੇੜਾਂ ਮਾਰਦਾ। ਸੋ ਇਸ ਨਾਲੋਂ ਚੰਗਾ ਆ ਭਾਈ ਤੇ ਆਪਣੀ ਸਮਝੋ ਵੀ ਅਸੀਂ ਦਿਹਾੜੀ ਤੇ ਚੱਲੇ ਆ। ਮੇਰੀ ਤਾਂ ਇੱਕ ਮਿੱਥ ਆ ਦੋਸਤੋ ਵੀ ਮੈਂ ਆਪਣੇ ਆਪ ਨੂੰ ਦਿਹਾੜੀਦਾਰ ਸਮਝਦਾ ਅੱਜ ਵੀ, ਤੇ ਮੈਂ ਸਵੇਰ ਨੂੰ ਜੇ ਕਹਾਂ ਤੇ ਮੈਂ ਦਿਹਾੜੀ ਚੱਲਿਆ ਤੇ ਮੇਰੀ ਹੈਗੀ ਔਕਾਤ ਭਾਈ 1000 ਰੁਪਈਏ ਦੀ, ਤੇ ਮੈਂ 1000 ਰੁਪਈਆ ਬਾਜ਼ਾਰ ਤੋਂ ਲੈਣਾ ਆ, ਤੇ ਉਹ ਮੈਨੂੰ ਅੱਠਾਂ ਜਿੰਨੇ ਵੀ 9 ਤੋਂ 3 ਵਜੇ ਤੱਕ ਉਹ ਕਿਸੇ ਵੇਲੇ ਦੇ ਦੇਵੇ, ਤੇ ਉਹ ਸਵੇਰ ਦੇ ਵੇਲੇ ਦੇ ਦੇਵੇ, ਸ਼ਾਮ ਦੇ ਵੇਲੇ ਦੇ ਦੇਵੇ। ਮੈਂ ਆਪਣੀ ਥੋੜ੍ਹੀ ਜਿਹੀ ਪੂੰਜੀ ਦੇ ਨਾਲ 1000 ਰੁਪਈਆ ਕਮਾਉਣਾ, ਇਹ ਤੋਂ ਵੱਧ ਮੇਰੀ ਇੱਛਾ ਹੀ ਹੈ ਨਹੀਂ। ਫਿਰ ਤਾਂ ਬਾਈ ਤੁਸੀਂ ਮੇਰਾ ਯਕੀਨ ਮੰਨ ਲਓ, ਤੁਸੀਂ ਫੇਲ ਨਹੀਂ ਹੋ ਸਕਦੇ, ਨਾ ਹੀ ਤੁਹਾਡੀ ਜਿਹੜੀ ਕੀ ਆ ਪੂੰਜੀ ਖਰਾਬ ਹੋਊਗੀ। ਪਰ ਜਦੋਂ ਰੌਲਾ ਕਿੱਥੇ ਪੈਂਦਾ, ਜਦੋਂ ਆਪਾਂ 1000 ਦੇ ਨਾਲ ਸਾਡਾ ਢਿੱਡ ਨਹੀਂ ਭਰਦਾ, ਸਾਨੂੰ ਲੱਗਦਾ ਯਾਰ ਵੀ ਆਪਾਂ ਸਹੀ ਆ ਤੇ ਆਪਾਂ 1000 ਦਾ ਹੀ ਆਪਾਂ 10,000 ਕਮਾਉਣਾ ਜਾਂ ਆਪਾਂ ਲੱਖ ਕਮਾ ਕੇ ਜਾਣਾ, ਆਪਾਂ ਫਿਰ ਮੋਟੀ ਪੇਮੈਂਟ ਲਾਉਂਦੇ ਹਾਂ ਇੱਥੇ ਤੇ ਮੋਟੇ ਪੈਸੇ ਲਾਉਂਦੇ ਹਾਂ। ਤੇ ਜਦੋਂ ਅਸੀਂ ਮੋਟੇ ਪੈਸੇ ਲਾਉਂਦੇ ਹਾਂ ਤੇ ਸਾਨੂੰ ਫਿਰ ਉਹਦੇ ਵਿੱਚ ਲੋਸ ਵੀ ਮੋਟਾ ਦਿਖਦਾ ਉਸ ਵੇਲੇ, ਤੇ ਫਿਰ ਅਸੀਂ ਘਬਰਾਉਂਦੇ ਹਾਂ ਤੇ ਘਬਰਾ ਕੇ ਅਸੀਂ ਫਿਰ ਆਪਣਾ ਟਰੇਡ ਆ ਐਗਜ਼ਿਟ ਮਾਰ ਦਿੰਦੇ ਹਾਂ। ਤੇ ਬਾਅਦ ਵਿੱਚ ਸਾਨੂੰ ਪਤਾ ਲੱਗਦਾ ਟਰੇਡ ਤਾਂ ਉਸੇ ਥਾਂ ਜਾ ਰਿਹਾ ਸੀ ਜਿੱਥੇ ਆਪਾਂ ਬੈਠੇ ਸੀਗੇ, ਵਧੀਆ ਟਰੇਡ ਜਾ ਰਿਹਾ ਸੀ ਤੇ ਮੈਂ ਯਾਰ ਇੱਥੇ ਨਿਕਲ ਗਿਆ ਨਾ। ਸੋ ਇਸ ਕਰਕੇ ਦੋਸਤੋ ਕਮੀ ਸਾਡੇ ਅੰਦਰ ਆ। ਤੇ ਜਿਹੜੇ ਦੋਸਤ ਆ ਇੱਕ ਭਰਾ ਨੇ ਮੈਨੂੰ ਕੱਲ੍ਹ ਕਮੈਂਟ ਕੀਤਾ ਤੇ ਯਾਰ ਮੈਂ ਬਹੁਤ ਜ਼ਿਆਦਾ ਜਿਹੜਾ ਉਹਦਾ ਨੁਕਸਾਨ ਹੋਇਆ ਕਿਸੇ ਮੇਰੇ ਦੋਸਤ ਦਾ, ਇੱਥੇ ਵਿੱਚ ਮੈਨੂੰ ਕਮੈਂਟ ਆਇਆ ਕਿ ਆਪਣੇ ਦੇਖਣ ਵਾਲੇ ਦਾ, ਤੇ ਦੋਸਤੋ ਮੈਨੂੰ ਬਹੁਤ ਇਸ ਚੀਜ਼ ਦਾ ਮੈਨੂੰ ਫੀਲ ਹੋਇਆ ਕਿਉਂਕਿ ਮੈਂ ਲੋਸ ਵੀ ਦੇਖਿਆ ਹੋਇਆ ਤੇ ਮੈਂ ਪ੍ਰੋਫਿਟ ਵੀ ਦੇਖਿਆ ਹੋਇਆ। ਤੇ ਹਾਲ ਦੀ ਘੜੀ ਤੁਸੀਂ ਇਹ ਸਮਝੋ ਵੀ ਮੈਂ ਵੀ ਲੋਸ 'ਚ ਹੀ ਹਾਂ, ਤੇ ਮੇਰੀ ਆਪਣੀ ਗਲਤੀ ਕਾਰਨ ਸੀਗਾ ਜਦੋਂ ਮੈਂ ਲੋਸ ਕੀਤਾ ਤੇ ਮੇਰੀ ਆਪਣੀ ਗਲਤੀ ਕਾਰਨ ਸੀਗਾ। ਹਾਂ, ਆਹ ਦਿਨ ਬਹੁਤ ਵਧੀਆ ਸੀਗਾ ਤੇ ਇਸ ਦਿਨ ਜਿਹੜੇ ਕੀ ਆ ਬਹੁਤ ਸਾਰੇ ਦੋਸਤਾਂ ਦੇ ਮੈਨੂੰ ਫੋਨ ਵੀ ਆਏ ਭਾਈ, ਚੰਗੇ ਦੋਸਤਾਂ ਨੇ ਵਧੀਆ ਟ੍ਰੇਡ ਕੀਤਾ ਇੱਦਣ। ਤੇ ਇਹ ਇੱਕ indictor ਹੈਗਾ ਦੋਸਤੋ, ਡਾਕਟਰ ਦੇ ਨਾਂ ਤੇ ਆ, ਇਹ ਤੁਹਾਨੂੰ ਮਿਲੂਗਾ ਜਾ ਕੇ ਆਪਣੇ ਧੰਨ ਦੇ ਪਲੇਟਫਾਰਮ ਤੇ ਹੈਗਾ। ਐਕੂਰੇਸੀ ਬਹੁਤ ਘੈਂਟ ਹੈ ਇਹਦੀ। ਨਾ ਫਿਰ ਮੈਂ ਦੁਬਾਰਾ ਦੱਸਦਾ, ਨਾ ਤਾਂ ਮੈਂ ਇਸ indictor ਦੀ ਕੋਈ ਪ੍ਰਮੋਸ਼ਨ ਕਰ ਰਿਹਾ ਤੇ ਨਾ ਹੀ ਮੈਂ ਇਹਨਾਂ ਤੋਂ ਕੋਈ ਪੈਸਾ ਲਿਆ, ਤੇ ਸਿਰਫ ਇਹਨੂੰ ਮੈਂ ਆਪਣੇ ਲਈ ਯੂਜ਼ ਕਰ ਰਿਹਾ। ਇਹੀ indictor ਮੈਂ ਆਪਣੇ ਲਈ ਯੂਜ਼ ਕਰਦਾ, ਸੋ ਇਹਦੇ ਨਾਲ ਹੀ ਟ੍ਰੇਡ ਕਰਨਾ। ਇਹ ਟ੍ਰੇਡ ਕਰਨ ਦਾ ਸੈਟਅਪ ਦੋਸਤੋ ਉਦੋਂ ਆਊਗਾ ਜਦੋਂ ਤੁਹਾਨੂੰ ਕੌਨਫੀਡੈਂਸ ਹੋ ਗਿਆ ਭਾਈ ਵੀ ਮੈਂ ਜਿਹੜਾ ਟ੍ਰੇਡ ਲਿਆ ਉਸ indictor ਦੇ ਬੇਸ ਤੇ ਜਾਂ ਮੈਂ ਆਪਣੇ ਸੈਟਅਪ ਦੇ ਬੇਸ ਤੇ, ਠੀਕ ਆ ਨਾ। ਤੇ ਉਹ ਜਦੋਂ ਤੁਹਾਨੂੰ ਕੰਮ ਦਊਗਾ ਤੇ ਤੁਹਾਨੂੰ ਇਹਦੇ ਵਿੱਚ ਪ੍ਰੋਫਿਟ ਦਊਗਾ ਤੇ ਤੁਹਾਨੂੰ ਪਤਾ ਉਦੋਂ ਹੀ ਲੱਗਣਾ। ਤੇ ਵੀਡੀਓ ਦੇਖ ਕੇ ਤੁਸੀਂ ਕਹੋ ਵੀ ਭਾਈ ਮੈਂ indictor ਲਾ ਲਿਆ ਤੇ ਲਾ ਕੇ ਮੈਂ ਹੁਣ ਪੈਸੇ ਕਮਾ ਲਾਂ, ਤੇ ਦੋਸਤੋ ਇੱਦਾਂ ਗੱਲ ਫਿਰ ਬਣਨੀ ਨਹੀਂ ਹੈਗੀ, ਫਿਰ ਬਾਅਦ ਵਿੱਚ ਨਾ ਤੁਸੀਂ ਕਹੋ। ਇਸ ਕਰਕੇ ਚੰਗਾ ਹੋਊਗਾ ਕਿ ਇਸ indictor ਨੂੰ ਟੈਸਟ ਕਰੋ, ਬੈਕ ਟੈਸਟ ਕਰੋ ਕਿ ਭਾਈ ਇਹਦੇ ਵਿੱਚ ਆਪਣੀਆਂ ਖਾਮੀਆਂ ਔਰ ਆਪਾਂ ਇਹਦੇ ਵਿੱਚ ਓਪਰਚੁਨਿਟੀ ਕਿੱਥੋਂ ਮਿਲ ਸਕਦੀ ਸਾਨੂੰ, ਠੀਕ ਆ। ਆਪਾਂ ਫਿਰ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿ ਰਿਹਾ ਵੀ ਜਿਹੜੇ ਦੋਸਤ ਦਾ ਨੁਕਸਾਨ ਹੋਇਆ ਭਾਈ ਘਬਰਾਓ ਨਾ, ਘਬਰਾਓ ਨਾ, ਥੋੜ੍ਹੇ ਤੋਂ ਸ਼ੁਰੂ ਕਰੋ, ਛੋਟੇ ਤੋਂ ਸ਼ੁਰੂ ਕਰੋ, ਉਸ ਕੰਮ ਨੂੰ ਛੋਟੇ ਤੋਂ ਸ਼ੁਰੂ ਕਰੋ। ਮੰਨ ਲਓ ਤੁਹਾਡੇ ਕੋਲ 10,000 ਦੀ ਹਿੰਮਤ ਆ, ਤੁਸੀਂ ਉਹ ਤੋਂ ਸ਼ੁਰੂ ਕਰੋ ਯਾਰ। ਕੋਸ਼ਿਸ਼ ਕਰੋ ਵੀ ਆਪਾਂ ਦਿਹਾੜੀ ਚੱਲੇ ਹਾਂ, ਡੱਬਾ ਚੱਕ ਕੇ ਦਿਹਾੜੀ ਜਾ ਰਹੇ ਹਾਂ ਤੇ ਦਿਹਾੜੀ ਜਾ ਕੇ ਆਪਾਂ 500 1000 ਰੁਪਈਆ ਹੀ ਲੈਣਾ। ਤੇ ਜਿੱਦਣ 1000 ਤੋਂ ਸਾਡੀ ਇੱਛਾ ਵੱਧ ਗਈ ਤੇ ਉੱਦਣ ਭਾਈ ਫਿਰ ਤੁਸੀਂ ਉਹ 1000 ਤੋਂ ਇੱਛਾ ਵਧੀ ਆ ਜਿਹੜੀ, ਉਹ ਭੁੱਖ ਤੁਹਾਨੂੰ ਮਰਵਾਉਂਦੀ ਆ ਵੀ ਯਾਰ ਆਪਾਂ ਹੁਣ ਲੱਖ ਲੈ ਕੇ ਆਈਏ ਤੇ ਰੋਜ਼ੇ ਯਾਰ ਆਪਾਂ ਤਾਂ ਹਜ਼ਾਰ ਹਜ਼ਾਰ ਨਾਲ ਸਾਡਾ ਬਣਦਾ ਨਹੀਂ ਹੈਗਾ ਨਾ। ਇਹ ਡਾਕਟਰ ਰੈਂਕੋ ਦੇ ਨਾਂ ਤੇ ਆ, ਨੇ ਮੈਨੂੰ ਲੱਗਦਾ ਤੁਹਾਨੂੰ ਧੰਨ ਤੇ ਮਿਲੂਗਾ। ਤੇ ਦੂਜਾ ਹੈਗਾ ਇਹ ਟ੍ਰੇਡਿੰਗ ਵਿਊ ਦੇ ਉੱਪਰ ਵੀ ਅਵੇਲੇਬਲ ਆ। ਬਹੁਤ ਵਧੀਆ ਆਪਣੇ ਜਿਹੜੇ ਕਿ ਟਾਰਗੇਟ ਦਿੰਦਾ। ਦੇਖੋ ਉੱਪਰੋਂ ਜਿੱਥੋਂ ਸ਼ਾਰਟ ਦੀ ਪੋਜੀਸ਼ਨ ਲਾਲ ਬਣਾਤੀ ਤੇ ਥੱਲੇ ਜਿੱਥੇ ਕਿਤੇ ਬਾਇਰ ਹੋਊਗਾ ਉੱਥੇ ਨਾ ਇਹਨੇ ਨਾ ਗ੍ਰੀਨ ਕਲਰ ਦਾ ਕੁਝ ਬਣਾਇਆ ਹੋਊਗਾ ਵੀ ਜਿੱਥੇ ਤੁਸੀਂ ਆਪਣਾ ਬਾਇੰਗ ਦੀ ਓਪਰਚੁਨਿਟੀ ਆ ਤੁਸੀਂ ਖਰੀਦ ਲੈ ਦੇਖ ਸਕਦੇ ਆ, ਚਾਹੇ ਅੱਧੇ ਘੰਟੇ 'ਚ ਹੋਵੇ ਚਾਹੇ 15 ਮਿੰਟ 'ਚ ਹੋਵੇ। ਵੈਸੇ ਇੱਦਾਂ ਦੀਆਂ ਗੱਲਾਂ ਕੋਈ ਦੱਸਦਾ ਨਹੀਂ ਹੈਗਾ ਯਾਰ, ਅਗਲਾ ਸਿੱਧਾ ਹੀ ਨਾ ਉਹੀ ਚੀਜ਼ ਦੱਸਦਾ ਭਾਈ ਵੀ ਆਹ ਅੱਜ ਬਾਜ਼ਾਰ ਨੇ ਕੀਤਾ, ਆਹ ਕੀਤਾ, ਪਰ ਕੀਤਾ ਤਾਂ ਹੈਗਾ। ਹੁਣ ਜਿਹੜਾ ਬੰਦਾ ਤਾਂ ਇਹਦੇ ਵਿੱਚ ਕਈ ਸਾਲ ਗਵਾ ਗਿਆ ਉਹਨੂੰ ਤਾਂ ਪਤਾ ਲੱਗ ਜੂ, ਤੇ ਜਿਹੜਾ ਬੰਦਾ ਵਿਚਾਰਾ ਮੰਨ ਲਾ ਸਾਲ ਪਿਛਲੇ 2 ਸਾਲਾਂ ਤੋਂ ਧੱਕੇ ਹੀ ਖਾ ਰਿਹਾ ਤੇ ਉਹਨੂੰ ਕੀ ਪਤਾ ਲੱਗੂਗਾ ਇੱਥੇ ਕੀ ਹੋਇਆ, ਕੱਲ੍ਹ ਨੂੰ ਕੀ ਹੋਣਾ। ਸੋ ਆਪਣਾ ਭਾਈ ਵਿਜ਼ਨ ਛੋਟਾ ਰੱਖੋ ਤੇ ਛੋਟੇ ਤੋਂ ਛੋਟੀ ਸਕੇਲ ਤੇ ਸਟੈਪ ਬਾਈ ਸਟੈਪ ਤੁਸੀਂ ਇੱਥੇ ਕੰਮ ਆਪਣਾ ਕਰੋ। ਤੇ ਨਾ ਹੀ ਮੈਂ ਤੁਹਾਨੂੰ ਜਿਹੜਾ ਕਿ ਇਹ ਕਹੂੰਗਾ ਭਾਈ ਵੀ ਤੁਸੀਂ ਇਹਦੇ ਵਿੱਚ ਬਹੁਤ ਜ਼ਿਆਦਾ ਲੱਗੇ ਰਹੋ, ਠੀਕ ਹੈ। ਇਹਦੇ ਵਿੱਚ ਉਨਾ ਕੁ ਲੱਗੋ ਜਦੋਂ ਤੁਹਾਨੂੰ ਇੱਦਾਂ ਦੀ ਓਪਰਚੁਨਿਟੀ ਹੈ ਜਿਹੜੀ ਆਹ ਹਰ ਦਿਨ ਨਹੀਂ ਮਿਲਣੀ। ਜੋ ਆਹ ਚੀਜ਼ ਹੋ ਗਈ, ਇਹੀ ਚੀਜ਼ ਆਪਾਂ ਹੁਣ ਸਾਰਾ ਸਾਲ ਲੱਭਣੀ ਆ ਵੀ ਸਾਨੂੰ ਯਾਰ ਕਿਤੇ ਨਾ ਕਿਤੇ ਫੇਰ ਆ ਜਾਏ। ਇੱਦਾਂ ਦੀ ਚੀਜ਼ ਆ ਜਿਹੜੀ ਉਹ ਮਿਲਦੀ ਹੁੰਦੀ ਕੋਈ ਵੱਡੀ ਨਿਊਜ਼ ਤੇ, ਬਿਗ ਨਿਊਜ਼ ਤੇ ਆ, ਬਿਗ ਨਿਊਜ਼ ਸੀਗੀ। ਸੋ ਉਸ ਦਿਨ ਜਿਹੜਾ ਕੀ ਆਪਾਂ 2 ਦਿਨ ਦਾ ਬਾਜ਼ਾਰ ਕ੍ਰੈਸ਼ ਹੋਇਆ, ਕ੍ਰੈਸ਼ ਹੀ ਸਮਝਾਂਗੇ ਆਪਾਂ ਇਹਨੂੰ, ਕਿਹੜਾ 8-9% ਡਿੱਗਿਆ। ਇਸ ਦਿਨ ਤੁਹਾਡੇ ਸਾਲਾਂ ਦੇ ਲਾਸ ਸਮਝ ਲਓ ਤੁਸੀਂ ਰਾਜੇ ਆ। ਜਿੱਦਣ ਜੇ ਐਂਟਰੀ ਥੈਂਸਰ ਹੋਵੇ, ਤੁਹਾਡੀ ਕੁਆਂਟੀਟੀ ਥੈਂਸਰ ਹੋਵੇ, ਤੇ ਬਸ ਉਹ ਦਿਨ ਪਰਮਾਤਮਾ ਮੈਨੂੰ, ਮੈਂ ਕਹਿੰਦਾ ਵੀ ਤੁਹਾਨੂੰ ਸਾਰਿਆਂ ਨੂੰ ਰੱਬ ਦੇਵੇ ਯਾਰ, ਨਾਲੇ ਸਾਨੂੰ ਵੀ ਦੇਵੇ, ਕਿਉਂਕਿ ਹਰ ਇੱਕ ਬੰਦਾ ਇਸ ਟ੍ਰੇਡ ਨੂੰ ਸ਼ਾਇਦ ਮੈਨੂੰ ਲੱਗਦਾ ਨਹੀਂ ਫੜ ਸਕਿਆ, ਤੇ ਜੇ ਤੁਸੀਂ ਫੜਿਆ ਤੇ ਭਾਈ ਥੱਲੇ ਕਰਿਓ ਕਮੈਂਟ। ਤੇ ਹੁਣ ਤੁਸੀਂ ਇਹਦੇ ਵਿੱਚੋਂ ਦੋਸਤੋ ਸਿੱਖਿਆ ਕੀ ਆ ਆਪਣੀ ਵੀਡੀਓ ਦੇ ਵਿੱਚੋਂ? ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਮੈਨੂੰ ਥੱਲੇ ਕਮੈਂਟ ਜ਼ਰੂਰ ਕਰਿਓ। ਜਿਹੜੇ ਵੀ ਤੁਸੀਂ ਸੁਣਦੇ ਆ ਯਾਰ, ਤੁਸੀਂ ਮੈਨੂੰ ਬਹੁਤ ਪਿਆਰ ਬਖਸ਼ਿਆ, ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। indictor ਆਹ ਆਪਣੀ RSI ਤੇ ਦੂਜਾ MACD, ਇਹਨਾਂ ਨੂੰ ਲਾਣਾ ਹੈ ਆਪਣੇ ਚਾਰਟ ਦੇ ਉੱਪਰ, ਇਹਦਾ ਬੈਕ ਟੈਸਟ ਕਰਨਾ। ਤੇ ਬੈਕ ਟੈਸਟ ਕਰਨ ਤੋਂ ਬਾਅਦ ਤੁਸੀਂ ਇਹਨਾਂ ਦੇ ਵਿੱਚ ਥੱਲੇ ਜਿੰਨੇ ਵੀ ਦੋਸਤੋ ਆਹ ਨਾ ਢਾਂਗੂ ਜਿਹਾ ਬਣਦੇ ਆ, ਪਹਿਲੇ ਤਾਂ ਮੈਂ ਤੁਹਾਨੂੰ ਇੱਕ ਨੇੜੇ ਦੋ ਗੱਲਾਂ ਦੱਸ ਦਿੰਦਾ। ਇਹ ਮੰਨ ਲਾ ਪੰਜਾਬੀ ਦੇਸੀ ਭਾਸ਼ਾ 'ਚ ਜਿਹੜੇ ਢਾਂਗੂ ਜਿਹਾ ਬਣਦੇ ਨਾ, ਇਹਨਾਂ ਸਾਰਿਆਂ ਨੂੰ ਚੈੱਕ ਕਰਨਾ। ਬਸ ਤੁਸੀਂ ਜਿਹੜਾ ਜਿਹੜਾ ਬੰਦਾ ਹੁਣ ਇੱਥੇ ਅਕਲਮੰਦ ਹੋਊਗਾ ਜਾਂ ਜਿਹੜਾ ਜਿਹੜਾ ਦੋਸਤ ਸਾਡਾ ਅਕਲਮੰਦ ਹੋਊਗਾ, ਉਹ ਇੱਥੇ ਪਹਿਚਾਣ ਲਊਗਾ ਵੀ ਬਣਿਆ ਕੀ ਸੀਗਾ ਤੇ ਬ੍ਰੇਕ ਆਊਟ ਹੋਇਆ ਜਾਂ ਬ੍ਰੇਕ ਡਾਊਨ ਹੋਇਆ। ਤੇ ਜੇਕਰ ਨਾ ਤੁਹਾਨੂੰ ਸਮਝ ਲੱਗੇ ਭਾਈ, ਤੁਸੀਂ ਫੇਰ ਦੁਬਾਰਾ ਮੈਨੂੰ ਕਮੈਂਟ ਕਰਨਾ ਤੇ ਆਪਾਂ ਫਿਰ ਤੁਹਾਨੂੰ ਸਿੱਧਾ ਸਿੱਧਾ ਹਿਸਾਬ ਕਿਤਾਬ ਦੱਸਾਂਗੇ ਵੀ ਜਦ ਕਿਹੜੀ ਚੀਜ਼ ਬਣਦੀ ਆ। ਤੇ ਸਮਝ ਲਓ ਇਹ ਸਾਈਨ ਆ ਯਾਰ ਇਹਦੇ, ਜਿੱਦਾਂ ਹੁਣ ਆਪਾਂ ਬੋਰਡ ਦੇ ਉੱਪਰ, ਆਪਾਂ ਰੋਡ ਦੇ ਉੱਪਰ ਜਾਂਦੇ ਆ ਨਾ, ਲਿਖਿਆ ਹੁੰਦਾ ਵੀ ਰਾਈਟ ਸਾਈਡ ਜਾਂ ਲੈਫਟ ਸਾਈਡ ਜਾਂ ਥੱਲੇ ਡਾਊਨ ਆ ਜਾਂ ਉੱਪਰ, ਤੇ ਹੌਲੀ ਆਪਣੀ ਸਪੀਡ ਘੱਟ ਕਰ ਲਓ। ਸਮਝ ਲੈ ਇਹ ਚੀਜ਼ਾਂ ਇੱਥੇ ਲਿਖੀਆਂ ਹੋਈਆਂ ਤੇ ਅਸੀਂ ਗੱਡੀ ਚਲਾਉਂਦੇ ਆ, ਇਹਨਾਂ ਚੀਜ਼ਾਂ ਦੇ ਉੱਪਰ ਇਹ ਬੋਰਡ ਦੇ ਉੱਪਰ ਸਾਈਨ ਲੱਗੇ ਹੋਏ ਨੇ, ਤੇ ਜਿਹਨੂੰ ਹੁਣ ਪੜ੍ਹਨਾ ਆਉਂਦਾ ਤੇ ਉਹ ਦੱਸੂਗਾ ਭਾਈ ਵੀ ਇੱਥੋਂ ਬਾਜ਼ਾਰ ਹੁਣ ਉੱਪਰ ਚੱਲਿਆ ਸੀ, ਤੇ ਇਹਨੂੰ ਪੜ੍ਹਨਾ ਆਊਗਾ ਉਹ ਦੱਸੂਗਾ ਬਾਜ਼ਾਰ ਇੱਥੋਂ ਥੱਲੇ ਚੱਲਿਆ ਸੀ, ਤੇ ਹੁਣ ਮੈਂ ਪੁੱਟ ਲਵਾਂ ਜਾਂ ਪੁੱਟ ਤੋਂ ਮੈਂ ਐਗਜ਼ਿਟ ਕਰਦਾ ਜਾਂ ਆਪਣਾ ਕੋਈ ਵੀ ਟ੍ਰੇਡ ਜਾਂ ਕੋਈ ਵੀ ਸ਼ੇਅਰ ਆ। ਸੋ ਦੋਸਤੋ ਇਹੀ ਇੰਨਾ ਕੁ ਚਿਰ ਇੰਨਾ ਕੁ ਸਿੱਖਿਆ ਆਪਾਂ ਬਾਜ਼ਾਰ ਦੇ ਵਿੱਚ, ਮੈਂ ਵੀ ਇਹੀ ਕਹਿ ਸਕਦਾ, ਕਿਉਂਕਿ ਜਦੋਂ ਤੱਕ ਆਪਾਂ ਜੇ ਆਪਣੇ ਦੋਸਤਾਂ ਨੂੰ ਸੱਚਾਈ ਨਹੀਂ ਦੱਸਾਂਗੇ ਤਾਂ ਮੈਨੂੰ ਲੱਗਦਾ ਵੀ ਦੋਸਤ ਆ ਜਿਹੜੇ ਉਹ ਵੀ ਅੱਗੇ ਕਿਵੇਂ ਸਿੱਖਣਗੇ। ਕਹਿੰਦੇ ਹੁੰਦੇ ਜਦੋਂ ਵੀ ਸਿੱਖਣਾ ਹੋਵੇ ਕਿਸੇ ਸਕਸੈਸਫੁਲ ਨੂੰ ਦੇਖ ਕੇ ਨਾ ਸਿੱਖੋ, ਜਦੋਂ ਵੀ ਕਹਿੰਦੇ ਤੁਸੀਂ ਅੱਗੇ ਵਧਣਾ ਤੁਸੀਂ ਫੇਲੀਅਰ ਨੂੰ ਦੇਖੋ ਵੀ ਉਹ ਫੇਲ ਕਿਉਂ ਹੋਇਆ ਸੀ। ਤੁਸੀਂ ਹੌਸਲਾ ਨਹੀਂ ਹਾਰਨਾ। ਦੋ ਗੱਲਾਂ ਦੋਸਤੋ, ਹੌਸਲਾ ਨਹੀਂ ਹਾਰਨਾ, ਹੌਸਲਾ ਬਣਾ ਕੇ ਰੱਖਣਾ, ਥੋੜ੍ਹਾ ਥੋੜ੍ਹਾ ਸਟੈਪ ਲੈ ਕੇ ਆਪਾਂ ਇਹਦੇ ਵਿੱਚ ਬਣੇ ਰਹਿਣਾ। ਤੇ ਸਮਝ ਲਓ ਆਪਾਂ ਥੋੜ੍ਹੀ ਥੋੜ੍ਹੀ ਲਰਨਿੰਗ ਕਰਨ ਤੋਂ ਬਾਅਦ ਆਪਾਂ ਉਹਦੇ ਵਿੱਚੋਂ ਦਿਹਾੜੀ ਕਰਨ ਚੱਲੇ ਆ ਤੇ 500-400 ਰੁਪਈਆ ਕਮਾਉਣਾ ਤੇ ਕਮਾ ਕੇ 1000 ਨਾਲ ਘਰ ਨੂੰ ਆ ਜਾਣਾ, ਤੇ 1000 ਦਾ 10,000 ਬਣਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਤੇ ਇਹਨਾਂ ਥੋੜ੍ਹੀ ਥੋੜ੍ਹੀਆਂ ਚੀਜ਼ਾਂ ਦੇ ਨਾਲ ਆਪਾਂ ਜਿਹੜਾ ਕਿ ਅੱਗੇ ਵਧ ਸਕਦੇ ਹਾਂ। ਹਾਂ, ਤੇ ਨਾਲੇ ਮੈਂ ਦੱਸਦਾ, ਜਿਹੜੀ ਇਹ ਵੀਡੀਓ ਸੀ ਸਿਰਫ ਇਹ ਜਨਰਲ ਜਾਣਕਾਰੀ ਦੇ ਲਈ ਸੀਗੀ, ਅਸੀਂ ਕੋਈ ਸੇਬੀ ਰਜਿਸਟਰਡ ਨਹੀਂ ਆ, ਤੇ ਸਿਰਫ ਇਹ ਆਪਣੇ ਦਰਸ਼ਕਾਂ ਔਰ ਆਪਣੇ ਦੋਸਤਾਂ ਦੇ ਲਈ ਇੱਕ ਐਜੂਕੇਸ਼ਨ ਪਰਪਸ ਦੇ ਨਾਲ ਬਣਾਈ ਗਈ ਆ। ਨਾ ਹੀ ਆਪਾਂ ਕਿਸੇ ਦਾ ਅਕਾਊਂਟ ਨੂੰ ਮੈਨੇਜ ਕਰਦੇ ਹਾਂ ਤੇ ਨਾ ਹੀ ਕਿਸੇ ਦੇ ਫੰਡ ਨੂੰ ਆਪਾਂ ਮੈਨੇਜ ਕਰਦੇ ਹਾਂ, ਤੇ ਅਸੀਂ ਸਿਰਫ ਜਿਹੜਾ ਕਿ ਆਪਣੇ ਦੋਸਤਾਂ ਦੇ ਲਈ, ਆਪਣੇ ਸੱਜਣ ਮਿੱਤਰਾਂ ਦੇ ਲਈ ਜਿਹੜੀ ਜਾਣਕਾਰੀ ਆ ਇਹ ਇੱਥੇ ਛੱਡ ਰਹੇ ਹਾਂ। ਸੋ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤੇ ਭਾਈ ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ, ਤੇ ਸਾਨੂੰ ਜਿਹੜੇ ਤੁਹਾਡੇ ਸੁਝਾਅ ਆ ਉਹਨਾਂ ਦੀ ਬੇਸਬਰੀ ਦੇ ਨਾਲ ਉਡੀਕ ਰਹਿੰਦੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ ਦੋਸਤੋ, ਮਿਲਦੇ ਹਾਂ।